ਅਮਨ ਸ਼ੀਸ਼ੀ ਚਰੀ ਕਲਸੀ ਵੱਲੋਂ ਜਿਹੜਾ ਉਦਘਾਟਨ ਕੀਤਾ ਗਿਆ ਪਹਿਲੀ ਵਾਰ ਹੋ ਰਿਹਾ ਹੈ ਕਿ ਜਿਹੜਾ ਇਹ ਜਿਹੜਾ ਕੰਮ ਕੀਤਾ ਗਿਆ ਤੁਹਾਨੂੰ ਅੱਜ ਇਸ ਇਤਿਹਾਸਿਕ ਦਿਨ ਦੀ ਆ ਬਹੁਤ-ਬਹੁਤ ਮੁਬਾਰਕਾਂ ਮੈਂ ਦੇ ਸਕਦਾ ਕਿਉਂਕਿ ਅੱਜ ਜਿਹੜਾ ਇਹ ਬੜੀ ਵੱਡੀ ਗੱਲ ਸੀ ਜੀ ਅੱਜ ਪਟਾਣੇ ਨੂੰ ਜਿਹੜੀ ਯਾਦਗਾਰੀ ਲਈ ਇਹ پارک ਜਿਹੜੀ ਹੈ ਸਮਰਪਿਤ ਕੀਤੀ ਹੈ ਜੀ ਕਿਉਂਕਿ ਅੱਗੇ ਮੈਂ ਹਣ ਇੰਨੀ ਗੱਲ ਮੰਨਣਾ ਕਹਿ ਸਕਦਾ ਵੀ ਜਿਹੜਾ ਜੰਮੂ ਕਸ਼ਮੀਰ ਤੋਂ ਆਊਗਾ ਮੇਕ ਬਟਾਲੇ ਦਾ ਨੂੰ ਇੱਥੇ ਪਤਾ ਲੱਗ ਜੂਗਾ ਕਿ ਜਿਸ ਤੇ ਤਰੰਗਾ ਝੰਡਾ ਲਹਿਰਾ ਰਿਹਾ ਹੈ ਜਿੱਥੇ ਆਦਮ ਕੱਪ ਸਾਡੇ ਸ਼ਹੀਦਾਂ ਦੇ ਬਟਾਲਾ ਸ਼ਹਿਰ ਹੈ ਬਿਲਕੁਲ ਉੱਥੇ ਬਟਾਲਾ ਸ਼ਹਿਰ ਤੋਂ ਇਤਿਹਾਸਿਕ ਕੱਤੇ ਗੱਲਬਾਤ ਕੀਤੀ ਹੈ ਜੀ ਤੁਸੀਂ ਤਸਵੀਰਾਂ ਵੀ ਦੇ ਦੇ ਸਕਦੇ ਹੋ ਬਟਾਲਾ ਦਾ ਰਸ ਹੈ ਲੋਕਾਂ ਦਾ ਜਰਾਏ ਉਹ ਵੀ ਭਾਰੀ ਕੰਮ ਹੈ ਤੇ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ ਪਹਿਲੀ ਵਾਰ ਜਰਾਏ ਬਟਾਲੇ ਦੀ ਧਰਤੀ ਦੇ ਉੱਤੇ ਹੋਇਆ ਹੈ ਨਹੀਂ ਤਾਂ ਪਹਿਲਾਂ ਵਿਚਰਿਆ ਉਹ ਬਟਾਲਾ ਸ਼ਹਿਰ ਨੂੰ ਕਿਹਾ ਜਾਂਦਾ ਸੀਗਾ ਅੱਜ ਕਿਤੇ ਨਾ ਕਿਤੇ ਬਟਾਲਾ ਸ਼ਹਿਰ ਵੀ ਪਤਾ ਲੱਗਦਾ ਕਿ ਬਟਾਲਾ ਸ਼ਹਿਰ ਵੀ ਉਹ ਗੱਲਬਾਤ ਵੀ ਕਰਾਂਗੇ ਤੇ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਬਟਾਲੇ ਸ਼ਹਿਰ ਦੇ ਵਿੱਚ ਬਟਾਲੇ ਸ਼ਹਿਰ ਦੇ ਵਿੱਚ ਪਹਿਲੀ ਵਾਰ ਜਿਹੜਾ ਇਤਿਹਾਸ ਦੇ ਵਿੱਚ ਜਿਹੜਾ ਹੋਇਆ ਏ ਅਮਨ ਸਿੰਘ ਸ਼ੈਰੀ ਕਲਤੀ ਆਮਲੇ ਬਟਾਲਾ ਵੱਲੋਂ ਜਿਹੜਾ ਆਕਾਰਿਆ ਕੀਤਾ ਗਿਆ ਤੇ ਤੁਹਾਨੂੰ ਤਸਵੀਰਾਂ ਤੇ ਫੇਰ ਦਿਖਾਵਾਂਗੇ ਫਾਈਲ ਆਉ ਬਟਾਲਾ ਕਹਿੰਦੇ ਨੇ ਸ਼ੈਰੀ ਸਾਹਿਬ ਨੇ ਕਿਹਾ ਕਿ ਜੀ ਅਣਕੇ ਕੋਈ ਆਏਗਾ ਪਰ ਉਹ ਵੇਖ ਕੇ ਝੰਡਾ ਦੇ ਕੇ ਕਹੂਗਾ ਜੀ ਬਾਕੀ ਗੁਰੂਗ੍ਰਿ ਨਗਰੀ ਬਨਾਲਾ ਸ਼ਹਿਰ ਵਿੱਚ ਪਹੁੰਚ ਗਏ ਆ ਤੇ ਆਪਾਂ ਅੱਤੇ ਤੇਰੇ ਵਰਕਰ ਨੇ ਉਹ ਵੀ ਪਹੁੰਚੇ ਨੇ ਪੌਣ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਤੇ ਕਿੱਦਾਂ ਲੱਗ ਰਿਹਾ ਹਜ਼ਾਰਾਂ ਦੀ ਤਦਾਰ ਦੇ ਵਿੱਚ ਜਿਹੜੇ ਨੇ ਵਰਕਰ ਤੇ ਚਾਹੁੰਦੇ ਨੇ ਅਮਨ ਸਿੰਘ ਸ਼ਰੀਕਾ ਤੋਂ ਚਾਹੁੰਦੇ ਨੇ ਉਹ ਵੀ ਆਪਣੇ ਮੋਟਰਾਂ ਨਾਲ ਬਾਤ ਕਰਦੇ ਆਂ ਸਨੋਸ਼ਕਰ ਵਾਸਤੇ ਵੀ ਜੁੜਦੇ ਆਂ ਮੈਂ ਕਹਦੇ ਆਂ ਵੀ ਇਸ ਲਈ ਸਾਰੇ ਵਰਕਰ ਸਾਹਿਬਾਨ ਦੇ ਅਫਗਾਨਿਸਤਾਨ ਨੂੰ ਵਧਾਈ ਦੇ ਪਾਤਰ ਨੇ ਵੀ ਉਹਨਾਂ ਨੇ ਪਟਾਲੇ 'ਚ ਇੱਕ ਬੜੀ ਵੱਡੀ ਕਮੀ ਸੀ ਜਿਹੜੀ ਜੋਗ ਦੇਸ਼ ਜਿਹੜਾ ਅਜਾਬ ਹੋਇਆ ਛੀਤਾ ਦੀ ਕੁਰਬਾਨੀ ਨਾਲ ਤੇ ਕਿਤੇ ਨਾ ਕਿਤੇ ਉਸੇ ਪਟਾਲੇ ਵਿੱਚ ਮਿਸ ਸੀ ਕਿ ਤਨੇ ਕਿੰਨਾ ਦੀ ਜਾਨ ਬੱਲੇ ਸੀਗੀ ਜੀ ਨੂੰ ਐਮਐਲਏ ਸਾਹਿਬ ਨੇ ਅੱਜ ਉਹਨਾਂ ਦੀ ਚਾਲ ਪੂਰੀਆ ਕਰਦੇ ਆਇਆ ਅੱਜ ਭਗਤ ਸਰਦਾਰ ਭਗਤ ਸਿੰਘ ਜੀ ਦਾ ਅਜਮ ਭਗਤ ਸਿੰਘ ਜੀ ਦਾ ਸੁਖਦੇਵ ਜੀ ਦਾ ਤੇ ਰਾਜਗੁਰੂ ਦਾ ਬੋਤ ਸਥਾਪਨਾ ਕਰਕੇ ਇਹ ਬਟਾਲੇ ਵਾਲੇ ਨੂੰ ਬਹੁਤ ਵੱਡਾ ਇੱਕ ਕਲਪਨਾ ਦਿੱਤਾ ਹੈ ਜਿਹੜਾ ਪੱਕੀ ਇੱਕ ਜੋ ਤਰੰਗਾ ਹੈ ਜਿਹਦੇ ਸਾਰੇ ਦੁਨੀਆ ਨਾਲ ਤਸੱਤਕ ਹੁੰਦੀ ਹੈ ਸਾਰੇ ਇੰਡੀਆ ਦੀ ਦੁਨੀਆ ਨਾਲ ਤਸੱਤਕ ਹੁੰਦੀ ਹੈ ਜੀ ਅਸੀਂ ਪਾਰਟੀ ਦਲ ਸਰਗੰਗ ਸਿੰਘ ਉੱਚਾ ਹੋ ਜਾਂਦਾ ਜਾ ਜੋ ਵਾਕਿਆ ਮਸ਼ਹੂਰ ਸੀ ਸ਼ਹਿਰੀ ਕੰਸੀ ਦੇ ਉਸ ਤੰਗੇ ਨੂੰ ਪਟਾਲੇ ਵਿੱਚ ਲਿਆ ਰਹਾ ਸੀ ਸਾਰੇ ਪਟਾਲੇ ਦਾ ਨਾਂ ਨਾਂ ਦੇ ਬਜਾਏ ਇੱਕ ਸੰਗਾ ਉਚਾ ਕੀਤਾ ਬਲਕਿ ਉਸ ਦੇ ਨਾਮ ਨਾਲ ਸਾਡੇ ਪਟਾਲੇ ਸ਼ਹਿਰ ਦਾ ਵੀ ਨਾਮ ਉਚਾ ਕੀਤਾ ਗਿਆ ਇੰਨੀ ਅਗਲਾ ਕਹਿੰਦਾ ਹੋਇਆ ਸਹੋਰ ਵੀ ਵਰਕਰ ਨੇ ਆਪਾਂ ਗੱਲਬਾਤ ਕਰਦੇ ਹਾਂ ਜੀ ਨਮਸਕਾਰ ਭਾਜੀ ਨਮਸਕਾਰ ਕੀ ਨਾਮ ਦੇ ਅਰੁਣ ਸੋਨਨੀ ਅਰੁਣ ਜੀ ਕਿੱਦਾਂ ਦੇਖਦੇ ਹੋ ਕਿ ਬੜਾ ਹਜ਼ਾਰਾਂ ਦੀ ਤਦਾਰ ਦੇ ਵਿੱਚ ਜਿਹੜੇ ਅਮਨ ਭਾਜੀ ਨੂੰ ਅਮਨ ਸ਼ੇਰ ਸਿੰਘ ਐਮ ਐਲ ਏ ਸਾਹਿਬ ਨੂੰ ਚਾਹਣ ਵਾਲੇ ਨੇ ਉਹ ਵੀ ਇੱਥੇ ਪਹੁੰਚੇ ਨੇ ਤੁਸੀਂ ਕੀ ਕਹਿਣਾ ਚਾਹੁੰਦੇ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਦਿਨ ਆਜ ਦਾ ਦਿਨ ਰੋਜ਼ ਸਪੂਨ ਪਹੁੰਚਾਉਣ ਵਾਲਾ ਦਿਨ ਨਾ ਕਿਉਂਕਿ ਇਹ ਮੇਰੇ ਲਈ ਚਾਹੀਏ ਜਦੋਂ ਮੈਂ ਜਲੰਧਰ ਜਾਂਦਾ ਹਾਂ ਜਾਂ ਕਿਸੇ ਮੈਟਰੋ ਸਿਟੀ ਤੇ ਜਾਂਦਾ ਹਾਂ ਉੱਥੇ ਸਾਡੇ ਫਲੈਗ ਦਾ ਜਿਹੜਾ ਬਕਾਇਦਾ ਮਾਨ ਸਨਮਾਨ ਹੁੰਦਾ ਹੀ ਵੱਡੇ ਝੰਡੇ ਲੱਗ ਜਾਂਦੇ ਤੇ ਇੱਕ ਮਨ 'ਚ ਰੀਜ ਆਉਂਦੀ ਸੀ ਸਾਡਾ ਪਟਾਰਾ ਕਿਉਂ ਨਹੀਂ ਕਿ ਲੇਕ ਸਾਡੇ ਦੇਸ਼ ਦਾ ਲੱਗਾ ਸਾਡੇ ਦੇਸ਼ ਦੀ ਸ਼ਾਨ ਤੇ ਅੱਜ ਸਾਡੇ ਚਾਤਿ ਸਾਬਤ ਹੋਈ ਹੈ ਪਰ ਉਹਦੇ ਨਾਲ ਨਾਲ ਇਸ ਸ਼ਾਨ ਨੂੰ ਜਿਨ੍ਹਾਂ ਨੇ ਵਧਾਇਆ ਉਹ ਸ਼ਹੀਦ ਸਾਡਾ ਮਾਨ ਪੰਜਾਬ ਦਾ ਮਾਨ ਹਿੰਦੁਸਤਾਨ ਦਾ ਮਾਨ ਸ਼ਹੀਦ ਆਲਮ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਉਹਨਾਂ ਦੇ ਜਿਹੜੇ ਸਮਾਰਕ ਅੱਜ ਸਥਾਪਿਤ ਕੀਤੇ ਗਏ ਨੇ ਇਹ ਕੋਟਾਲੇ ਨੋ ਹੁਨ ਤੱਕ ਦਾ ਐਮਐਲ ਸਾਹਿਬ ਦੇ ਕਰਾਇ ਕੰਮਾਂ ਤੋਂ ਮੇਰੇ ਹਿਸਾਬ ਨਾਲ ਸਭ ਤੋਂ ਵੱਡਾ ਕੌਕਾ ਮੈਂ ਇਸ ਚੀਜ਼ ਵਾਸਤੇ ਮਾਣ ਮਹਿਸੂਸ ਕਰਨਾ ਕਿ ਮੈਂ ਆਮ ਆਦਮੀ ਪਾਰਟੀ ਦਾ ਠੇਕਮਾਈ ਹਮਨਸ਼ੇਰ ਸਿੰਘ ਸ਼ੈਰੀ ਕਰ ਸੀ ਜੀ ਸਾਡੇ ਐਮ ਐਲ ਏ ਨੇ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਉਹ ਕੰਮ ਕੀਤਾ ਉਹ ਪ੍ਰਵਲਾ ਕੀਤਾ ਜੋ ਕਿ 70 ਸਾਲਾਂ ਦੀ ਇਜਾਦਤ ਦੇ ਵਿੱਚ ਕਿਸੇ ਵੀ ਪਹਿਲੇ ਲੀਡਰ ਨੇ ਇਸ ਵਾਰ ਧਿਆਨ ਹੀ ਨਹੀਂ ਦਿੱਤਾ ਇਹ ਵੀ ਇੱਕ ਸ਼ਹਿਰ ਨੂੰ ਆਇਡੈਂਟੀਟੀ ਦੇਣ ਵਾਸਤੇ ਬਹੁਤ ਜੀਵਿਣੇ ਕੰਮ ਆ। ਸੋ ਇਸ ਵਾਸਤੇ ਮੈਂ ਅੱਜ ਦੇ ਦਿਨ ਨੂੰ ਕਹਿੰਦਾ ਕਿ ਅੱਜ ਦਾ ਦਿਨ ਜਿਹੜਾ ਵਾਹ ਉਹ ਸਾਡੀ ਰੂਹ ਨੂੰ ਸਕੂਲ ਪਹਾਨ ਵਾਲਾ ਦਿਨ ਆ ਐਮ ਐਲ ਏ ਸਾਹਿਬ ਇਸ ਵਾਸਤੇ ਵਧਾਈ ਦੇ ਹੱਕਦਾਰ ਨੇ ਮੈਂ ਉਹਨਾਂ ਨੂੰ ਦਿਲ ਜੀ ਹਰਾਈਆਂ ਤੇ ਵਧਾਈ ਦਿਨਾ। ਇੱਕ ਅਪੀਲ ਮੈਂ ਹੋਰ ਕਰੀ ਜਾਵਾਂਗਾ ਐਮਐਲਏ ਸਾਹਿਬ ਨੂੰ ਤੁਹਾਡੇ ਚੈਨਲ ਦੇ ਥ्रू ਆਪਣੀ ਹਾਈ ਕਮਾਂਡ ਨੂੰ ਕਿ ਜਿਵੇਂ ਉਹਨਾਂ ਨੇ ਇੱਕ ਆਮ ਘਰ ਦੇ ਮੁੰਡੇ ਨੂੰ ਚੁੱਕ ਕੇ ਐਮਐਲਏ ਦੀ ਟਿਕਟ ਦਿੱਤੀ। ਫੌਜ ਨੇ ਉਹਦੇ ਮਨੋਂ ਜਿੰਮਰਾ ਦੇ ਇੱਕ ਕਰਕੇ ਉਹਨਾਂ ਨੂੰ ਐਮਐਲਏ ਬਣਾਉਣ ਤੇ ਪੂਰਾ ਜੀਤ ਜਨ ਲਾਇਆ ਔਰ ਐਮਐਲਏ ਬਣਾਇਆ। ਉਸੇ ਤਰੀਕੇ ਮੈਂ ਫਿਰ ਇੱਕ ਅਪੀਲ ਕਰਾਂਗਾ ਆਪਣੀ ਹਾਈ ਕਮਾਂਡ ਨੂੰ ਕਿ ਇਹ ਸਮੂਹ ਵਰਕਰਾਂ ਦੀ ਇੱਕ ਡਿਮਾਂਡ ਆ ਐਮਪੀ ਦੀ ਟਿਕਟ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਾਡੇ ਜਿਹੜੇ ਜ਼ਮੀਨ ਨਾਲ ਜੁੜੇ ਸਾਡੇ ਪਿਆਰੇ ਹਰਮਨ ਪਿਆਰੇ ਨੇਤਾ ਨੇ ਰਕੇਸ਼ ਕੁਮਾਰ ਤੁਲੀ ਜੀ ਜਿਹੜੇ ਗਰੀਬਾਂ ਦੇ ਹਮਦਰਦ ਨੇ ਹਰ ਇੱਕ ਦੇ ਸੁੱਖ-ਦੁੱਖ ਤੇ ਸਾਂਝ ਹੁੰਦੇ ਨੇ ਸ਼ਰੀਕ ਹੁੰਦੇ ਨੇ ਔਰ ਹਰ ਇੱਕ ਦੇ ਨਿਮਰਤਾ ਨਾਲ ਮਿਲਦੇ ਨੇ ਜੇ ਇਹ ਟਿਕਟ ਵਰਣੀ ਚਾਹਨੇ ਆ ਤੇ ਕੈਂਡੀਡੇਟ ਜਿਹੜਾ ਮਰਜ਼ੀ ਲੈ ਆਈਏ ਪਰ ਜੇ ਅਹੀਂ ਟਿਕਟ ਲੋਕ ਸਭਾ ਦਾ ਬੁਰਦਾਸਤ ਜਿੰਨਾ ਚਾਹੁੰਦੇ ਆ ਤੇ ਫਿਰ ਟਿਕਟ ਜਿਹੜੀ ਆ ਰਕੇਸ਼ ਕੁਮਾਰ ਮੰਡੀ ਜੀ ਨੂੰ ਦੇ ਕੇ ਸਾਨੂੰ ਇਹ ਮਾਰ ਬੱਤਿਆ ਜਾਏ ਤਾਂ ਜੋ ਅਹੀਂ ਇੱਕ ਹੀ ਇੱਕ ਐਮਵੀ ਕੈਂਡੀਡੇਟ ਬਤਾ ਰਿਹਾ ਤੋ ਆ ਤੇ ਅਹੀਂ ਪਾਰਟੀ ਨਾਲ ਵਾਦਾ ਕਰਨੇ ਆ ਹਾਈ ਕਮਾਂਡ ਨੇ ਵਾਦਾ ਕਰਨੇ ਆ ਕਿ ਇਹ ਟਿਕਟ ਜਿਹੜੀ ਆ ਉਹਨਾਂ ਦੀ ਪਾਰਟੀ ਦੀ ਧੋਲਿਚ ਜਿੱਤ ਕੇ ਪਾਵਾਂਗੇ ਉਹਦੇ ਵਾਸਤੇ ਸਾਰਾ ਦਿਨ ਰਾਤ ਇਕ ਕਰਾਂਗੇ ਜਿੰਨੇ ਸਾ ਵੋਲੰਟੀਅਰ ਨੇ ਸਮੂਹ ਵੋਲੰਟੀਅਰ ਆਮ ਆਦਮੀ ਪਾਰਟੀ ਹਲਕਾ ਗੁਰਦਾਸਪੁਰ ਦੀ ਆਵਾਜ਼ ਆ ਸੋ ਮੈਂ ਇਹ ਅਪੀਲ ਕਰਾਂਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਆਪਣੇ ਅਰਵਿੰਦ ਕੇਂਦਰੀਵਾਲ ਜੀ ਨੂੰ ਕਿ ਸਾਡੀ ਇਸ ਮੰਗ ਵੱਲ ਧਿਆਨ ਦਿੱਤਾ ਜਾਏ ਔਰ ਟਿਕਟ ਜਿਹੜੀ ਹੈ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਸ਼੍ਰੀ ਰਕੇਸ਼ ਕੁਮਾਰ ਪੰਡੀ ਜੀ ਨੂੰ ਦੇ ਕੇ ਨਵਾਜਿਆ ਜਾਏ ਜਿੱਤ ਦੀ ਗਰੰਟੀ ਹੈ ਵੋਲੰਟੀਅਰਾਂ ਲਈ ਹੋਰ ਵੀ ਇੱਥੇ ਮੌਜੂਦ ਨੇ ਆਪਾਂ ਗੱਲਬਾਤ ਕਰਦੇ ਆ ਜੀ ਨਮਸਕਾਰ ਜੀ ਮੈਂ ਨਾਮ ਰਜੇਸ਼ ਜੀ ਤੁਹਾਡਾ ਮੈਂ ਆਪਣੇ ਮੁੱਖ ਮੰਤਰੀ ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਹੜੇ ਉਹਨਾਂ ਨੇ ਅੱਜ ਸਾਡੇ ਐਮਐਲਏ ਸਾਹਿਬ ਨੂੰ ਜੀ ਆਇਆਂ ਹੈਗਾ ਔਰ ਐਮਐਲਏ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਆ ਕਿ ਜਿਹੜਾ ਅੱਜ ਮੇਰਾ ਖਿਆਲ ਚ ਵੀ ਕਈ ਕਿਸੇ ਜਿਹੜੀ ਦੇ ਵਿੱਚ ਇਹ ਦਨ ਦੇ ਆਇਆ ਹੈ ਐਮਐਲਏ ਸਾਹਿਬ ਦਾ ਚਾਲਾ ਕੀਤਾ ਹੈ ਉਹ ਗੱਲਬਾਤ ਵੀ ਕੀਤੀ ਉਹਨਾਂ ਨੇ ਕਿਹਾ ਜੀ ਬੜਾ ਵਧੀਆ ਉਤਾਲਾ ਕੀਤਾ ਹੈ ਤੇ ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰੀ ਦਿਖਾਵਾਂਗੇ ਬਟਾਰਾ ਸ਼ਹਿਰ ਦੀਆਂ ਬਟਾਰਾ ਪ੍ਰਵੇਗ ਕੁਰੰਗਾ ਬਟਾਰਾ ਸ਼ਹਿਰ ਜੀਐਨਕੇ ਤਵਾਨ ਵਾਲੇ ਜਿਹੜੇ ਲੋਕ ਨੇ ਫਿੱਟੇ ਵੀ ਆਣ ਕੇ ਤੇ ਪਤਾ ਲੱਗ ਜੇਗਾ ਇੱਕ ਵਾਰੀ ਕਿ ਬਟਾਰਾ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਗਏ ਆ ਬੜਾ ਵਧੀਆ ਉਪਰਾਲਾ ਕੀਤਾ ਜੀ ਅਮਰ ਸੇਵਾਕਾਰੀ ਕਲਸੀ ਵੱਲੋਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਲਾਈਵ ਉਹ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਤਾਂ ਕਿ ਵੀਡੀਓ ਜਰੀਏ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਬਟਾਰਾ ਸ਼ਹਿਰ ਲਈ ਇਹਦੇ ਨਾਲ ਜਿੱਤੇ ਨਾਮ ਦੇ ਵਿੱਚ ਆ ਗਿਆ ਸੋ ਵੀਡੀਓ ਨੂੰ ਬਾਕੀ ਸ਼ੇਅਰ ਕਰਿਓ ਕੈਮਰਾ ਪਰ ਤੋਂ ਹੌਨਾ ਕਰੋ ਜਨਾਬ ਤੁਹਾਨੂੰ ਦੱਸ